ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਆਮ ਲੋਕਾਂ ਨੂੰ ਘੱਟ ਰੇਟਾਂ ਉੱਤੇ ਟੈਸਟ ਕਰਵਾਉਣ ਲਈ ਵੱਖ-ਵੱਖ ਸੂਬਿਆਂ ਵਿੱਚ ਲੈਬੋਰੇਟਰੀ ਅਤੇ ਡਾਇਗਨੋਸਟਿਕ ਸੈਂਟਰ ਖੋਲ੍ਹਣ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ, ਤਾਂ ਜੋ ਆਮ ਲੋਕ ਆਪਣਾ ਇਲਾਜ ਬਿਹਤਰ ਢੰਗ ਨਾਲ ਕਰਵਾ ਸਕਣ। ਬਠਿੰਡਾ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਅਧੀਨ ਕਈ ਲੈਬੋਰੇਟਰੀਆਂ ਕੰਮ ਕਰ ਰਹੀਆਂ ਨੇ। ਸਨੀ ਓਬਰਾਏ ਕਲੀਨਿਕਲ ਲੈਬ ਅਤੇ ਡਾਇਗਨੋਸਟਿਕ ਸੈਂਟਰ ਚੌਂਕੇ ਬਾਲਿਆਂਵਾਲੀ ਮਹਿਰਾਜ ਅਤੇ ਕਲੈਕਸ਼ਨ ਸੈਂਟਰ ਭਾਈ ਮਤੀ ਦਾਸ ਨਗਰ ਬਠਿੰਡਾ ਦਾ ਉਦਘਾਟਨ ਡਾ.ਐਸ.ਪੀ. ਸਿੰਘ ਓਬਰਾਏ ਵੱਲੋਂ ਆਪਣੇ ਕਰ ਕਮਲਾਂ ਦੇ ਨਾਲ ਕੀਤਾ ਗਿਆ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਹੁਣ ਤੱਕ 125 ਲੈਬੋਰੇਟਰੀਆਂ ਖੋਲ੍ਹੀਆਂ ਜਾ ਚੁੱਕੀਆਂ ਨੇ ਤੇ ਜਲਦ ਹੀ 150 ਲੈਬੋਰੇਟਰੀਆਂ ਖੋਲ੍ਹਣ ਦਾ ਟੀਚਾ ਪੂਰਾ ਹੋਣ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਜਲਦ ਹੀ ਮਹਾਰਾਸ਼ਟਰ ਵਿੱਚ 5 ਲੈਬੋਰੇਟਰੀਆਂ ਖੋਲ੍ਹੀਆਂ ਜਾ ਰਹੀਆਂ ਨੇ। ਡਾਕਟਰ ਓਬਰਾਏ ਨੇ ਬਠਿੰਡਾ ਜ਼ਿਲ੍ਹੇ ਦੇ ਵੱਖ-ਵੱਖ ਕਸਬਿਆਂ ਭਗਤਾ ਭਾਈ ਕਾ, ਨਥਾਣਾ, ਗੋਨਿਆਣਾ ਮੰਡੀ, ਭਾਈ ਰੂਪਾ ਅਤੇ ਰਾਮਾ ਮੰਡੀ ਵਿੱਚ ਹੋਰ 5 ਲੈਬੋਰੇਟਰੀਆਂ ਤੇ 4 ਹੋਰ ਕਲੈਕਸ਼ਨ ਸੈਂਟਰ ਖੋਲ੍ਹਣ ਦੀ ਮਨਜ਼ੂਰੀ ਦਿੱਤੀ ਹੈ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੈਨੇਜਿੰਗ ਟਰਸਟੀ ਡਾ.ਐਸ.ਪੀ. ਸਿੰਘ ਓਬਰਾਏ ਨੇ ਦੱਸਿਆ ਕਿ ਇਸ ਸਾਲ ਦੇ ਅੰਤ ਤੱਕ 150 ਲੈਬੋਰੇਟਰੀਆਂ ਖੋਲ੍ਹੀਆਂ ਜਾਣਗੀਆਂ। ਇਸ ਮੌਕੇ ਉਹਨਾਂ ਟਰਸਟ ਵੱਲੋਂ ਕਰਵਾਏ ਜਾਂਦੇ ਕਾਰਜਾਂ ਦੀ ਜਾਣਕਾਰੀ ਸਾਂਝੀ ਕੀਤੀ ਹੈ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇੱਕ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਸੀ ਲੈਬੋਰਟਰੀਜ਼ ਖੋਲ੍ਹਣ ਦੀ, ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਜਿਹੜਾ ਗਰੀਬ ਪੇਸ਼ੈਂਟ ਹੈ ਪਿੰਡਾਂ ਵਿੱਚ, ਉਹ ਟੈਸਟ ਇੰਨੇ ਮਹਿੰਗੇ ਹੋ ਚੁੱਕੇ ਨੇ ਕਿ ਉਹ ਟੈਸਟ ਨਹੀਂ ਕਰਾਉਂਦੇ। ਜਿਹੜਾ ਬੰਦਾ ਟੈਸਟ ਨਹੀਂ ਕਰਾ ਰਿਹਾ, ਇੰਨੇ ਪੈਸੇ ਨਹੀਂ ਉਹਨਾਂ ਕੋਲ, ਤੇ ਉਹ ਇਲਾਜ ਕਿੱਥੋਂ ਕਰਾਉਣਗੇ? ਸੋ ਇਸ ਚੀਜ਼ 'ਤੇ ਬੜੀ ਗੌਰ ਕੀਤੀ ਗਈ ਟਰਸਟ ਵੱਲੋਂ ਤੇ ਸਭ ਤੋਂ ਪਹਿਲਾਂ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਗੁਰਪੁਰਬ 'ਤੇ 50 ਲੈਬੋਰਟਰੀਆਂ ਖੋਲ੍ਹਣ ਦਾ ਇੱਕ ਅਸੀਂ ਫੈਸਲਾ ਕੀਤਾ। 50 ਖੋਲ੍ਹਣ ਤੋਂ ਬਾਅਦ ਫਿਰ 50 ਲੈਬੋਰਟਰੀਆਂ ਹੋਰ ਕਰਕੇ 100 ਕਰ ਦਿੱਤੀਆਂ, ਹੁਣ 150 ਹੋ ਗਈ ਹੈ। ਤੋ ਇਸ ਲਈ ਤਕਰੀਬਨ 100 ਤੋਂ ਉੱਤੇ ਲੈਬੋਰਟਰੀ ਸਾਡੀ ਜਿਹੜੀ ਹੈ ਉਹ 11 ਸਟੇਟਾਂ ਵਿੱਚ ਚੱਲ ਰਹੀ ਹੈ ਔਰ ਬਾਕੀ ਸਾਡੀਆਂ 20-25 ਜਿਹੜੀਆਂ ਸਾਡੀਆਂ ਉਹ ਅਪਕਮਿੰਗ ਹੈ ਜਿਹੜੀਆਂ ਕਿ ਜਿਨ੍ਹਾਂ ਨੂੰ ਅਸੀਂ ਆਲਰੇਡੀ ਸਟਾਰਟ ਕਰ ਚੁੱਕੇ ਹਾਂ ਔਰ ਇਸ ਸਾਲ ਦੇ ਅੰਤ ਤੱਕ 150 ਲੈਬੋਰਟਰੀ ਜਿਹੜੀ ਹੈ ਉਹ ਸਾਡੀ ਖੁੱਲ੍ਹ ਜਾਏਗੀ। ਅੱਜ ਅਸੀਂ ਇੱਧਰ ਬਠਿੰਡਾ ਡਿਸਟ੍ਰਿਕਟ 'ਚ ਆਏ, ਜਿੱਥੇ ਕਿ ਸਾਡੀਆਂ ਪਹਿਲਾਂ ਵੀ ਲੈਬੋਰਟਰੀਜ਼ ਚੱਲ ਰਹੀਆਂ ਨੇ ਤੇ ਇੱਕ ਚੌਂਕੇ ਹੈ, ਬੱਲਿਆਂ ਵਾਲੀ ਹੈ, ਮਹਿਰਾਜ ਹੈ, ਇੱਥੇ ਜਿਹੜੀ ਲੈਬੋਰਟਰੀ ਫੁੱਲ ਫਲੈਜ ਖੋਲ੍ਹੀ ਦਿੱਤੀ ਗਈਆਂ ਤੇ ਸ਼ਹੀਦ ਮਤੀ ਦਾਸ ਜੀ ਦਾ ਗੁਰਦੁਆਰਾ ਜਿਹੜਾ ਮਾਡਲ ਟਾਊਨ ਦੇ ਵਿੱਚ, ਉੱਥੇ ਜਿਹੜਾ ਕਲੈਕਸ਼ਨ ਸੈਂਟਰ ਖੋਲ੍ਹ ਦਿੱਤਾ ਗਿਆ। ਸੋ ਇਸ ਤਰੀਕੇ ਨਾਲ ਸਾਡੀ ਕੋਸ਼ਿਸ਼ ਹੈ ਕਿ ਜਿੰਨਾ ਵੱਧ ਤੋਂ ਵੱਧ ਫਾਇਦਾ ਸਾਡੇ ਪਹੁੰਚਾ ਸਕਣ ਅਸੀਂ, ਲੋਅਰ ਤਬਕਾ ਜਿਹੜਾ ਹੈਗਾ, ਜਿਹੜਾ ਕਿ ਟੈਸਟ ਨਹੀਂ ਕਰਾ ਸਕਦਾ, ਉਹਨਾਂ ਦੀ ਅਸੀਂ ਜਿੰਨੀ ਸਪੋਰਟ ਕਰ ਸਕਦੇ, ਜਿੰਨੀ ਹੈਲਪ ਕਰ ਸਕਦੇ ਹਾਂ, ਅਸੀਂ ਉਹ ਕਰੀਏ।